ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਪੱਧਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤਾਂ ਟੋਟਲ ਤਿੰਨ ਵੜਾਂ ਦਿਖਾਉਣੀਆਂ ਵਾ ਤੇ ਚੰਗੇ ਕੱਦ ਕਾਠ ਵਾਲੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਵਾ। ਤੇ ਆਪਾਂ ਪਹੁੰਚੇ ਆ ਭਾਜੀ ਅਮਰ ਸਿੰਘ ਹੁਣਾਂ ਕੋਲ। ਤੇ ਬਾਕੀ ਸਾਰੇ ਵੀਰ ਭਰਾ ਜਿੰਨੇ ਵੀ YouTube ਤੇ ਵੇਖਦੇ ਆ, ਬਾਪੂ ਪੱਧਰੀ ਵਾਲੇ ਦੇ ਨਾਂ ਤੇ ਸਾਰੇ ਜਾਣਦੇ ਆ। ਤੇ ਆਜੋ ਕਰਦੇ ਆ ਵੀ ਭਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਵਾਰੂ।
ਠੀਕ ਠਾਕ ਹੀ ਚਾਹੀਦਾ। ਆਪਣਾ ਨਾਮ ਤੇ ਐਡਰੈਸ ਦੱਸਿਓ।
ਆਪਣਾ ਨਾਮ ਪੱਧਰੀ ਹੈ ਜੀ, ਅਮਰ ਸਿੰਘ ਹੈ ਜੀ।
ਅੱਛਾ ਜੀ।
ਪਿੰਡ ਪੱਧਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ ਬਾਪੂ ਜੀ।
9592755142।
ਠੀਕ ਹੈ ਜੀ। ਕਰੀਏ ਸ਼ੁਰੂਆਤ?
ਚਲੋ ਲਓ ਜੀ ਬਾਹਰ।
ਆ ਜਾਓ ਆ ਪਹਿਲੇ ਨੰਬਰ ਤੇ ਫਿਰ, ਦੱਸਿਓ ਵੈੜ ਦੇ ਕਿੰਨਵਾਂ ਸੂਆ?
ਇਹ ਬਾਬਾ ਜੀ ਬਾਹਰ ਪਰਸੋਂ ਦੀ ਸੂਈ ਆ।
ਅੱਛਾ ਜੀ।
ਤੇ 12 ਕਿਲੋ ਬੋਲੀ ਹੈ ਇਸ ਵੇਲੇ।
ਠੀਕ ਹੈ। ਜਵਾਕ ਕੀ ਆ ਗਿਆ ਜੀ ਪਿੱਛੇ?
ਹਾਂਜੀ, ਆਹ ਮਗਰ ਬੱਚਾ ਜੀ।
ਵੱਛਾ ਆ ਗਿਆ। ਠੀਕ ਹੈ ਜੀ।
ਹਾਂਜੀ, ਹਾਲੀ ਬੋਲੀ ਜੇ।
ਮੇਲ ਕਾਫ ਆ ਗਿਆ, ਬਹੁਤ ਹੀ ਜ਼ਿਆਦਾ ਸੋਹਣਾ ਵਾ।
ਹਾਂਜੀ।
ਤੇ ਬਿਲਕੁਲ ਤਾਜ਼ਾ ਆ ਜੇ। ਤੇ ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ। ਤੇ ਬਿਲਕੁਲ ਤਾਜ਼ੀ ਸੂਈ ਆ ਜੇ, 2 ਦਿਨਾਂ ਦੀ ਸੂਈ ਆ ਤੇ 12 ਲੀਟਰ ਜਿਹੜੀ ਬੌਲੀ ਹਾਜ਼ਰ ਆ ਬਿਲਕੁਲ ਥੱਲੇ।
ਦੋ ਡੰਗ ਤਿੰਨ ਡੰਗ ਚੋ ਕੇ ਐਂ ਤਸੱਲੀ ਕਰਨ।
ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਚੈੱਕ ਕਰ ਸਕਦੇ ਤੁਸੀਂ, ਕੱਲਾ ਕੱਲਾ ਥਣ ਲੱਗਾ ਵਾ। ਤੇ ਕਿੰਨਾ ਕੁ ਦੁੱਧ ਚਵਾਈ ਜਾਊ ਬਾਪੂ ਜੀ?
ਦੂਜਾ ਸੂਆ ਜੀ।
ਕਿੰਨਾ ਕੁ ਚਵਾਈ ਜਾਊ ਦੁੱਧ?
ਹਾਂਜੀ।
ਕਿੰਨਾ ਕੁ ਦੁੱਧ ਚਵਾਈ ਜਾਊ?
ਦੁੱਧ ਦੇ ਦੂ 15-16 ਲੀਟਰ।
ਠੀਕ ਹੈ, ਠੀਕ ਹੈ। ਲਓ ਜੀ, 15-16 ਲੀਟਰ ਵਾਲੀ ਵੈੜ ਆ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ। ਤੇ ਲਾਗੇ ਤੁਸੀਂ ਅਡਰ ਕੁਆਲਿਟੀ ਫਿਰ ਚੈੱਕ ਕਰ ਸਕਦੇ ਜੇ, ਐਨ ਗਿੱਠ ਗਿੱਠ ਤੇ ਲੱਗਾ ਥਣ। ਕੀ ਮੁੱਲ ਕਰਨਾ ਬਾਪੂ ਜੀ?
ਇਹਦਾ ਮੁੱਲ ਤਾਂ 45,000 ਕਰਦੇ ਆ ਜੀ।
ਹਾਂਜੀ।
ਦੇਵਾਂਗੇ 42,000।
ਠੀਕ ਹੈ। ਲਓ ਬਾਈ ਜੀ, 42,000 ਦੀ, ਬਿਲਕੁਲ ਤਾਜ਼ੀ ਸੂਈ ਆ ਜੇ। ਤੇ ਆ ਜਾਓ ਹੁਣ ਦੂਜੇ ਨੰਬਰ।
ਕੋਈ ਹਜ਼ਾਰ ਖੰਡ ਮਾਣ ਤਾਣ ਕਰਾਂਗੇ ਵਿੱਚੋਂ।
ਠੀਕ ਤੇ ਆਪਾਂ ਜੈਸ ਨੂੰ ਦੱਸੀਏ ਜਿੰਨੇ ਕੁ ਦੀ ਦੇ ਦੇਣੀ ਆਪਾਂ।
ਪੂਰੇ 40 ਦੀ ਦੇ ਦੂੰਗਾ।
ਠੀਕ ਹੈ। ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਵਾ ਤੇ 40,000 ਚੋਂ ਵੀ ਹੁਣ 100-200 ਛੋੜ ਹੀ ਕਰਨੀ ਆ ਬਾਈ ਜੀ ਕਹਿੰਦਾ।
2000 ਮਾਨ ਕਰ ਦੂੰਗਾ। ਛੋੜ ਹੀ ਹੋਣੀ ਹੈ 40,000 ਤੋਂ 100।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਚੰਗੇ ਤਗੜੇ ਕੱਦ ਕਾਠ ਵਾਲੀ ਫਾਰਮ ਵਾਲੀ ਵਹਿੜ ਆ। ਤੇ ਦੱਸਿਓ ਇਹਦੇ ਬਾਰੇ।
ਇਹ ਪਹਿਲਣ ਵੱਛੀ ਆ ਜੀ।
ਅੱਛਾ ਜੀ।
ਹਲੀ ਛਿੱਗੀ ਆ, ਮੂੰਹੋਂ ਚੌਗੀ ਛਿੱਗੀ।
ਠੀਕ ਹੈ, ਠੀਕ ਹੈ ਜੀ।
ਇਹ ਭਾਜੀ ਇਹਦੇ ਨਾਲ ਦੀ 35-35 ਕਿਲੋ ਦੁੱਧ ਭਰਦੀਆਂ ਜਿਹੜੇ ਛਿੜ ਤੋਂ ਲਈ ਆ।
ਠੀਕ ਹੈ, ਠੀਕ ਹੈ ਜੀ। ਚੰਗੇ ਤਗੜੇ ਕੱਦ ਕਾਠ ਵਾਲੀ। ਤੇ ਕਿੰਨਾ ਕੁ ਟਾਈਮ ਕੱਢਦੀ ਹੈ ਜੀ?
ਬਿਲਕੁਲ ਤਿਆਰ ਹੈ ਜੀ, ਅੱਜ ਸੂਬੇ ਸਵੇਰੇ ਸੂਬੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ, ਕਰਮ ਵਾਲੀ ਨੇ ਪੰਡਾਂ ਹੀ ਪਾਈਆਂ ਵਾ। ਖੋਲੋ ਬਾਪੂ ਜੀ ਫਿਰ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ, ਚੰਗੇ ਤਗੜੇ ਖਾਨਦਾਨ ਚੋਂ ਆਈ ਆ ਤੇ ਫਾਰਮ ਵਾਲੀ ਵਹਿੜ ਆ। ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਐਨ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ। ਤੇ ਪਹਿਲਾ ਹੀ ਸੂਆ ਸੂਣਾ ਨੇ, ਬਿਲਕੁਲ ਤਿਆਰ ਆ। ਅੱਜ ਸੂਵੇ ਕੱਲ ਸੂਵੇ, ਬਿਲਕੁਲ ਹੀ ਹੁਣ ਰੈਡੀ ਆ। ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ 30-35 ਪਲੱਸ ਵਾਲੀ ਵੈੜ ਆ। ਤੇ ਬਾਈ ਹੁਣਾਂ ਵੀ ਫਾਰਮ ਦੇ ਵਿੱਚੋਂ ਲਈ ਆ ਤੇ ਆਂਹਦੇ ਵੀ ਉੱਥੇ ਸਾਰੀਆਂ 30 ਪਲੱਸ ਹੀ ਚੱਲਣ ਦੀਆਂ ਵਾ।
ਅਦਾ।
ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਖੂਬਸੂਰਤ ਵੈੜ ਆ।
ਇਹ ਪਤਾ ਬਾਪੂ ਜੀ ਕਿਹੜੇ ਸੀਮਨ ਦੀ ਆ?
ਹਾਂਜੀ।
ਪਤਾ ਕਿਹੜੇ ਸੀਮਨ ਦੀ ਏ?
ਨਹੀਂ ਜੀ, ਸਾਨੂੰ ਇੰਨਾ ਨਹੀਂ ਸੀਵਰਾਂ ਸੂਰਾਂ ਦਾ ਨਹੀਂ ਪਤਾ ਲੱਗਦਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਪਤਾ ਨਹੀਂ ਹੈ ਬਾਪੂ ਨੂੰ।
ਅਸੀਂ ਤਾਂ ਅਨਪੜ੍ਹ ਹੈਗੇ, ਅਸੀਂ ਚੰਗੇ ਪੜ੍ਹੇ ਲਿਖੇ ਆ। ਹੈਗੀ ਠੰਡੀ ਧੀਰੀ ਭਾਜੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਲਓ ਬਾਈ ਜੀ, ਐਨ ਠੰਡੀ ਸੀਲ ਵੈੜ ਆ, ਚੈੱਕ ਕਰ ਸਕਦੇ ਤੁਸੀਂ।
ਆ ਲਓ, ਬਿਲਕੁਲ ਠੰਡੀ।
ਤੇ ਕੀ ਮੁੱਲ ਕਰਨਾ ਪਾਪਾ ਜੀ?
ਇਹ 85,000 ਦੀ ਹੈ ਜੀ।
85,000 ਦੀ।
ਹਾਂਜੀ।
ਤੇ ਹਾਂ ਨਾ ਜਿਹੜੀ ਆਪਾਂ ਦੇ ਦੇਣੀ ਆ?
80,000 ਦੀ ਦਊਂਗਾ। ਹਾਂ ਨਾ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 80,000 ਦੀ ਚੰਗੇ ਤਗੜੇ ਕੱਦ ਕਾਠ ਵਾਲੀ ਵੈੜ ਆ ਜੀ। ਚੈੱਕ ਕਰ ਸਕਦੇ ਤੁਸੀਂ, ਫੇਸ ਕੁਆਲਿਟੀ ਬਹੁਤ ਹੀ ਜ਼ਿਆਦਾ ਖੂਬਸੂਰਤ ਆ।
ਦੁੱਧ
ਤੇ
ਇਹਦੀ ਮਾਂ ਨੇ 35 35 ਲੀਟਰ ਦੁੱਧ ਭਰਿਆ ਜਿਹੜੀ ਬੱਚੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਤੇ ਜਿਹੜੀ ਮਾਂ ਦਾ ਰਿਕਾਰਡ 30-35 ਲੀਟਰ ਹੈਗਾ ਵਾ। ਤੇ ਆਜੋ ਹੁਣ ਇੱਕ ਤੋਕੜ ਗੱਭਣ ਤੁਹਾਨੂੰ ਦਿਖਾਉਂਦੇ ਆ। ਦੱਸਿਓ ਇਹਦੇ ਬਾਰੇ ਬਾਪੂ ਜੀ।
ਇਹ ਜੀ 4 ਮਹੀਨਿਆਂ ਦੀ ਗੱਭਣ ਆ ਤੇ 8 ਕਿਲੋ ਦੁੱਧ ਦੋ ਡੰਗ ਆ, ਤਸੱਲੀ ਕਰਕੇ ਚੋ ਕੇ ਲਵੇ ਕੋਈ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਤੋਕੜ ਗੱਭਣ ਵੈੜ ਜਿਹੜੇ ਵੀਰ ਭਰਾਵਾਂ ਨੂੰ ਪਸੰਦ ਆ ਤੇ ਉਹਨਾਂ ਵਾਸਤੇ ਇਹ ਡਿਮਾਂਡ ਹੀ ਆ। ਤੇ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਚੰਗਾ ਵਾ। ਤੇ ਜਿਹੜੇ ਵੀਰ ਭਰਾ ਸ਼ੌਕੀਨ ਆ ਤੋਕੜ ਗੱਭਣ ਵੈੜਾਂ ਦੇ, ਉਹਨਾਂ ਵਾਸਤੇ।
ਬਸ ਹਲੇ
ਤੇ 8 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਠੰਡਾ ਕਰਕੇ ਪਾਪਾ ਕਹਿੰਦਾ ਕਿ ਤਿਆਰ ਆ ਦੁੱਧ, ਭਾਵੇਂ ਕੋਈ ਦੋ ਟਾਈਮ ਚਵਾਈ ਕਰੇ ਤੇ ਭਾਵੇਂ ਤਿੰਨ ਟਾਈਮ।
ਬਿਲਕੁਲ ਠੰਡੀ ਧੀਰੀ ਐ, ਮਾੜਾ ਪਾ ਕੇ ਤੋਲਣੀ ਬਸ ਮੰਗਾ ਪਾ ਕੇ।
ਠੀਕ ਹੈ, ਠੀਕ ਹੈ ਜੀ। ਕੀ ਮੁੱਲ ਕਰਨਾ ਬਾਪੂ ਜੀ?
ਇਹ ਜੀ ਮੁੱਲ ਦਾ 22,000, 20,000 ਦੀ ਦਊਂਗਾ।
ਅੱਛਾ ਜੀ। ਠੀਕ ਹੈ ਜੀ। ਲਓ ਬਾਈ, ਬਿਲਕੁਲ ਜਾਇਜ਼ ਮੁੱਲ ਕੀਤਾ ਵਾ।
ਹਾਂ ਨਾ 20,000 ਦੀ।
ਹਾਂ ਨਾ ਜਿਹੜਾ 20,000 ਪਾਪਾ ਜੀ ਨੇ ਰੱਖਿਆ ਰੇਟ ਇਹਦਾ।
8 ਕਿਲੋ ਦੁੱਧ ਐ ਮਿਣ ਕੇ ਲੈਣ ਦੋ ਡੰਗ।